ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ, ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੁਆ ਔਰ ਤੁਸੀਂ ਦੇਖ ਰਹੇ ਹੋ BEST LUDHIANA CITY channel. ਸੋ ਦੋਸਤੋ, ਇਸ ਸਮੇਂ ਸਕਰੀਨ ਤੇ ਜੋ ਤਸਵੀਰਾਂ ਤੁਹਾਨੂੰ ਨਜ਼ਰ ਆ ਰਹੀਆਂ, ਉਸ ਵਿੱਚ ਦੋ ਆਫੀਸਰ RPF ਦੇ ਨਜ਼ਰ ਆ ਰਹੇ ਆ ਤੇ ਇੱਕ ਡੌਗ ਉਹਨਾਂ ਦੇ ਨਜ਼ਰ ਆ ਰਿਹਾ ਨਾਲ। ਔਰ ਤੁਹਾਨੂੰ ਦੱਸਦਾ ਕਿ ਇਹ ਡੌਗ ਕੋਈ ਮਾਮੂਲੀ ਡੌਗ ਨਹੀਂ ਹੈਗਾ, ਬਲਕਿ ਪਿਛਲੇ 8.5 ਸਾਲ ਤੋਂ ਦੇਸ਼ ਦੀ ਸੇਵਾ ਕਰਦਾ ਆ ਰਿਹਾ ਔਰ ਲੱਖਾਂ ਲੋਕਾਂ ਦੀ ਡੇਲੀ ਜਾਨ ਬਚਾਉਣ ਵਿੱਚ ਇਸ ਦਾ ਬਹੁਤ ਵੱਡਾ ਯੋਗਦਾਨ ਹੈ। ਤੁਸੀਂ ਸੋਚ ਰਹੇ ਹੋਵੋਗੇ ਉਹ ਕਿਸ ਤਰ੍ਹਾਂ। ਤੁਹਾਨੂੰ ਦੱਸਦਾ ਕਿ ਇਸ ਦਾ ਨਾਮ ਹੈ Anex, ਜੋ ਕਿ ਚੰਡੀਗੜ੍ਹ ਰੇਲਵੇ ਦੇ ਵਿੱਚ ਜੌਬ ਕਰਦਾ ਹੈ ਔਰ ਮਿੰਟਾਂ ਸਕਿੰਟਾਂ ਦੇ ਵਿੱਚ ਕੋਈ ਵੀ ਅਸਲਾ ਹੋਵੇ, ਉਸ ਨੂੰ ਸੁੰਘ ਕੇ ਪਕੜਾਉਣ ਦੇ ਵਿੱਚ ਆਪਣੀ ਡਿਊਟੀ ਨਿਭਾਉਂਦਾ ਹੈ। ਲੇਕਿਨ Anex ਦੇ ਪਿਛਲੇ ਕੁਝ ਦਿਨਾਂ ਤੋਂ ਸਿਹਤ ਕਾਫੀ ਖਰਾਬ ਹੋ ਗਈ ਸੀਗੀ, ਕਿਡਨੀ ਤੱਕ ਦੇ ਵਿੱਚ ਪ੍ਰੋਬਲਮ ਆ ਗਈ ਸੀ ਔਰ ਤਕਰੀਬਨ ਇਸ ਨੂੰ ਲੁਧਿਆਣਾ ਦੇ ਗੜਵਾਸੂ ਲਿਆ ਕੇ ਡਾਕਟਰਾਂ ਤੋਂ ਤਿੰਨ ਵਾਰ ਜਿਹੜਾ ਵੈ ਡਾਇਲਿਸਿਸ ਵੀ ਕਰਾਇਆ, ਲੇਕਿਨ Anex ਨੇ ਬਿਲਕੁਲ ਵੀ ਖਾਣਾ ਪੀਣਾ ਸ਼ੁਰੂ ਨਹੀਂ ਕੀਤਾ। ਡਾਕਟਰਾਂ ਨੇ ਚੌਥੀ ਵਾਰ ਡਾਇਲਿਸਿਸ ਕੀਤਾ ਤੇ Anex ਦੀ ਸਿਹਤ ਤੇ ਸੁਧਾਰ ਦੇਖਣ ਨੂੰ ਮਿਲਿਆ ਅਤੇ ਇੱਕ ਵਾਰ ਫਿਰ Anex ਆਪਣੀ ਡਿਊਟੀ ਕਰਨ ਦੇ ਵਿੱਚ ਤਿਆਰ ਹੈ। ਸਿਹਤ ਜਿਹੜੀ ਹੈ ਤੰਦਰੁਸਤ ਹੈ ਅਤੇ Anex ਨੇ ਖਾਣਾ ਪੀਣਾ ਵੀ ਸ਼ੁਰੂ ਕਰਤਾ ਹੈ ਅਤੇ ਝੁਕ ਕੇ ਡਾਕਟਰਾਂ ਦਾ ਧੰਨਵਾਦ ਵੀ ਕੀਤਾ ਅਤੇ ਉਹਨਾਂ ਨੂੰ ਸਲੂਟ ਵੀ ਕੀਤਾ। ਸੋ ਤੁਹਾਨੂੰ ਇਹ ਖਬਰ ਕਿੱਦਾਂ ਦੀ ਲੱਗੀ, ਕਮੈਂਟਸ ਕਰੋ, ਲਾਈਕ ਕਰੋ ਔਰ BEST LUDHIANA CITY channel ਨੂੰ ਸਬਸਕ੍ਰਾਈਬ ਕਰੋ। ਧੰਨਵਾਦ।